ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੇਰੇ ਪਿੰਡ ਬਖਤਗੜ੍ਹ ਬਾਈ ਕੋਲ ਝੋਟੀ ਹੈ ਜੀ, ਸਵਾ ਕੁ ਦੋ ਸਾਲ ਦੀ। ਸਿੰਗ ਸੁੰਗ ਦੇਖ ਸਕਦੇ ਹੋ, ਮੂੰਹ ਮਾ ਛੋਟੇ ਮੂੰਹ ਦੀ ਆ, ਕੰਨ ਕੁੰਨ ਤੁਹਾਡੇ ਸਾਹਮਣੇ ਆ, ਟੀਕੇ ਦੇ ਕਾਬਲ ਆ, ਇੱਕ ਦੋ ਵਾਰ ਤਾਰਾਂ ਵੀ ਦੇ ਚੁੱਕੀ, ਠੀਕ ਹੈ ਜੀ। ਤੇ ਥਣ ਤੁਹਾਨੂੰ ਦੇਖ ਸਕਦੇ ਚਾਰੇ ਥਣ ਵਿੱਥੀ ਤੇ ਆ ਜੀ, ਠੀਕ ਹੈ ਜੀ। ਬਾਕੀ ਤੁਹਾਨੂੰ ਦਿਖਾਉਣਾ ਤੋੜ ਕੇ, ਠੀਕ ਹੈ ਜੀ। ਕਰਦੇ ਆ ਬਾਕੀ ਬਾਈ ਨਾਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਵੀਰੇ?
ਨਾਂ ਤਰਨਪ੍ਰੀਤ ਸਿੰਘ, ਪਿੰਡ ਬਖਤਗੜ੍ਹ, ਜ਼ਿਲ੍ਹਾ ਬਰਨਾਲਾ।
ਪਿੰਡ ਜੀ? ਜ਼ਿਲ੍ਹਾ? ਹਾਂਜੀ, ਕੀ ਰੇਟ ਰੂਟ ਆ ਭਰਾ ਦਾ?
ਪੈਂਤੀ ਹਜ਼ਾਰ ਮੰਗਦੇ ਆ ਜੀ।
ਠੀਕ ਆ ਜੀ, ਤੋਰ ਕੇ ਦਿਖਾਓ ਜੀ ਮਾੜਾ ਜਿਹਾ। ਬਾਈ ਦੇਖ ਸਕਦੇ ਹੋ, ਠੀਕ ਹੈ ਜੀ, ਝੋਟੀ ਤੁਹਾਡੇ ਸਾਹਮਣੇ ਆ। ਤਾਰਾਂ ਦੇ ਚੁੱਕੀ ਇੱਕ ਵਾਰ?
ਹਾਂ- ਹੈ ਜੀ।
ਤਾਰਾਂ ਦੇ ਚੁੱਕੀ?
ਹਾਂਜੀ।
ਠੀਕ ਹੈ ਜੀ, ਠੀਕ ਹੈ ਜੀ, ਦੇਖ ਸਕਦੇ ਹੋ, ਪਰ ਟੀਕਾ ਨਹੀਂ ਬਾਈ ਨੇ ਭਰਾਇਆ, ਠੀਕ ਹੈ ਜੀ। ਮੋੜ ਦਿਆ, ਦੇਖ ਸਕਦੇ ਹੋ ਭਰਾ, ਠੀਕ ਹੈ ਜੀ। ਤੋਰਾ ਤਾਰਾ ਤੁਹਾਡੇ ਸਾਹਮਣੇ ਆ, ਸੁਨੱਖੀ ਆ ਝੋਟੀ ਤੇ ਟੀਕੇ ਦੇ ਕਾਬਲ ਆ। ਤੇ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ, ਪਿੰਡ ਬਖਤਗੜ੍ਹ, ਜ਼ਿਲ੍ਹਾ ਬਰਨਾਲਾ। ਬਾਈ ਜੀ, ਜੇ ਕਿਸੇ ਨੇ ਐਡ ਕਰਾਉਣੀ ਹੋਵੇ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ ਜੀ। ਆਪਣਾ ਨੰਬਰ ਹੈਗਾ ਪਝੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਮਿਲਦੇ ਆ ਭਰਾ ਅਗਲੀ ਵੀਡੀਓ 'ਚ, ਓਕੇ ਬਾਏ।